ਉਨੱਤੀ ਅਗਸਤ ਦੋ ਹਜ਼ਾਰ ਪੱਚੀ, ਸਮਾਂ ਪੰਜ ਵੱਜ ਕੇ ਤਕਰੀਬਨ ਚੁਤਾਲੀ ਮਿੰਟ, ਔਰ ਮੈਂ ਰਿਪੋਰਟ ਕਰ ਰਿਹਾ ਪੱਤਰਕਾਰ ਹਰਦੀਪ ਸਿੰਘ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮਹਿਤਪੁਰ ਤੋਂ ਜਗਰਾਉਂ ਰੋਡ ਜਾਂ ਮਹਿਤਪੁਰ ਤੋਂ ਸਿੱਧਵਾਂ ਬੇਟ ਰੋਡ ਕਹਿ ਸਕਦੇ ਹਾਂ, ਉਸ ਦਰਿਆ ਦੀ ਪੁਲ ਤੇ ਅਸੀਂ ਮੌਜੂਦ ਹਾਂ। ਤਾਂ ਕੱਲ੍ਹ ਦੇਰ ਰਾਤ ਤਕਰੀਬਨ ਦਸ ਵਜੇ ਇੱਕ ਵੱਡੀ ਅਪਡੇਟ ਦੇ ਦਿੱਤੀ ਸੀ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਚੁੱਕਾ ਹੈ। ਤਾਂ ਹੁਣ ਤਸਵੀਰ ਵੱਡੀ ਬਣ ਚੁੱਕੀ ਹੈ, ਦਰਿਆ ਸਤਲੁਜ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਆ ਚੁੱਕਿਆ ਹੈ। ਪ੍ਰਸ਼ਾਸਨ ਦੇ ਮੁਤਾਬਕ ਭਾਖੜਾ ਦੇ ਤਿੰਨ ਫਲੱਡ ਗੇਟ ਖੋਲ੍ਹੇ ਗਏ ਹੈ ਔਰ ਚਾਰ ਚਾਰ ਫੁੱਟ ਤੱਕ ਤਿੰਨੋਂ ਫਲੱਡ ਗੇਟ ਖੋਲ੍ਹੇ ਗਏ ਹੈ। ਤਾਂ ਦਰਿਆ ਦੇ ਵਿੱਚ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਦਰਿਆ ਦੇ ਵਿੱਚ ਪ੍ਰਸ਼ਾਸਨ ਦੇ ਮੁਤਾਬਕ ਤਕਰੀ- ਤਕਰੀਬਨ ਪੈਂਹਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ। ਉਸ ਦੇ ਵਿੱਚੋਂ ਤਕਰੀਬਨ ਵੀਹ ਹਜ਼ਾਰ ਕਿਊਸਿਕ ਪਾਣੀ ਨਹਿਰਾਂ ਨੂੰ ਜਾ ਰਿਹਾ, ਤਾਂ ਪੰਤਾਲੀ ਹਜ਼ਾਰ ਕਿਊਸਿਕ ਪਾਣੀ ਦਰਿਆ ਦੇ ਵਿੱਚ ਆ ਰਿਹਾ ਪ੍ਰਸ਼ਾਸਨ ਦੇ ਮੁਤਾਬਕ। ਤਾਂ ਇਹ ਤਸਵੀਰ ਤੁਹਾਡੇ ਸਾਹਮਣੇ ਹੈ। ਤੇ ਚਾਰ ਫਲੱਡ ਗੇਟ ਖੁੱਲ੍ਹ ਗਏ। ਚਾਰ ਫਲੱਡ ਗੇਟ ਪ੍ਰਸ਼ਾਸਨ ਨੇ ਸਮਝਿਆ ਜਿੱਦਾਂ ਕਿ ਬਾਰਿਸ਼ ਕੱਲ੍ਹ ਨਹੀਂ ਸੀ ਪਈ, ਅੱਜ ਵੀ ਅੱਜ ਬਾਰਿਸ਼ ਪੈਣੀ ਹੈ, ਕਿਉਂਕਿ ਮੌਸਮ ਵਿਭਾਗ ਨੇ ਦੁਬਾਰਾ ਅਲਰਟ ਜਾਰੀ ਕਰ ਦਿੱਤਾ ਹੈ। ਤਾਂ ਇਹ ਸਮਾਂ ਸਹੀ ਸੀ, ਭਾਖੜਾ ਦਾ ਲੈਵਲ ਵੱਧ ਰਿਹਾ। ਇਸ ਟਾਈਮ ਭਾਖੜਾ ਦਾ ਲੈਵਲ ਸੋਲਾਂ ਸੌ ਬਹੱਤਰ ਪੁਆਇੰਟ ਇੱਕ ਹੈ। ਇਸ ਟਾਈਮ ਭਾਖੜਾ ਦਾ ਲੈਵਲ ਸੋਲਾਂ ਸੌ ਬਹੱਤਰ ਪੁਆਇੰਟ ਇੱਕ ਰਿਕਾਰਡ ਕੀਤਾ ਗਿਆ ਕੱਲ੍ਹ ਦੇਰ ਰਾਤ ਸ਼ਾਮ ਤੱਕ। ਤਾਂ ਬਿਆਸ ਦਰਿਆ ਵੀ ਪੂਰਾ ਉਫਾਨ ਤੇ ਹੈ। ਬਿਆਸ ਦਰਿਆ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ, ਤੇ ਟੋਟਲ ਮਿਲਾ ਕੇ ਤਕਰੀਬਨ ਦੋ ਲੱਖ ਪਚਵੰਜਾ ਹਜ਼ਾਰ ਤੋਂ ਉੱਪਰ ਪਾਣੀ ਹੈ। ਤਾਂ ਇਹ ਤੁਹਾਨੂੰ ਹੁਣ ਸਾਰੀ ਅੱਗੇ ਅਪਡੇਟ ਦਿੰਦੇ ਹਾਂ। ਹੁਣ ਦਰਿਆ ਸਤਲੁਜ ਤੋਂ ਸ਼ੁਰੂ ਕਰਦੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਹੁਣ ਪੂਰਾ ਉਫਾਨ ਤੇ ਹੈ। ਇਹ ਪਾਣੀ ਦਰਿਆ ਦੇ ਵਿੱਚ ਜਦੋਂ ਜ਼ਿਆਦਾ ਵਧਿਆ ਤਾਂ ਤਕਰੀਬਨ ਦੋ ਕੁ ਵਜੇ ਦਾ ਟਾਈਮ ਸੀ, ਤਾਂ ਹੁਣ ਪੰਜ ਵਜੇ ਤਰਤਾਲੀ ਮਿੰਟ ਤੇ ਉਸ ਤੋਂ ਵੀ ਜ਼ਿਆਦਾ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਪਾਣੀ ਇਹ ਲਗਾਤਾਰ ਵਧੇਗਾ, ਤਕਰੀਬਨ ਸਾਢੇ ਗਿਆਰਾਂ ਬਾਰਾਂ ਵਜੇ ਪੂਰੀ ਜੋ ਤਸਵੀਰ ਸਾਹਮਣੇ ਆ ਜਾਏਗੀ, ਸਾਫ਼ ਹੋ ਜਾਏਗੀ ਕਿ ਕਿੰਨਾ ਪਾਣੀ ਦਾ ਲੈਵਲ ਉੱਪਰ ਤੱਕ ਆ ਚੁੱਕਿਆ, ਕਿਹੜੀਆਂ ਨੀਵੇਂ ਥਾਂ 'ਤੇ ਪਾਣੀ ਪੈ ਚੁੱਕਿਆ ਜਾਂ ਕਿਹੜੀਆਂ ਉੱਚੀਆਂ ਥਾਵਾਂ 'ਤੇ ਪਾਣੀ ਪੈ ਚੁੱਕਿਆ। ਤਾਂ ਇਹ ਸੀ ਦਰਿਆ ਸਤਲੁਜ ਦੀ ਤਾਜ਼ਾ ਰਿਪੋਰਟ। ਹੁਣ ਅੱਗੇ ਤਸਵੀਰ ਦੇਖਦੇ ਹਾਂ ਅੱਗੇ ਤੱਕ। ਸਾਰੇ ਪਾਸੇ ਜੋ ਟਿੱਬੀਆਂ ਨੰਗੀਆਂ ਸੀ ਉਹਨਾਂ ਦੇ ਉੱਪਰ ਪਾਣੀ ਚੜ੍ਹ ਚੁੱਕਿਆ। ਜੇਕਰ ਇੱਧਰੋਂ ਦੀ ਤਸਵੀਰ ਦਿਖਾਵਾਂ ਤਾਂ ਇੱਧਰ ਵੀ ਪਾਣੀ ਹੁਣ ਪੂਰਾ ਜ਼ੋਰ ਤੇ ਪਾਣੀ ਦੀ ਆਵਾਜ਼ ਆ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਾਣੀ ਦੀ ਆਵਾਜ਼ ਤੁਹਾਨੂੰ ਜ਼ਰੂਰ ਆ ਰਹੀ ਹੋਵੇਗੀ, ਪਾਣੀ ਤੇਜ਼ ਬਹੁਤ ਹੈ।
ਪਾਣੀ ਦੀ ਸਪੀਡ ਤੇਜ਼ ਬਹੁਤ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਮੌਸਮ ਵਿਭਾਗ ਨੇ ਅੱਗੇ ਹੋਰ ਅਲਰਟ ਜਾਰੀ ਕਰ ਦਿੱਤਾ ਕਿ ਬਾਰਿਸ਼ ਇਕੱਤੀ ਤਰੀਕ ਤੋਂ ਬਾਅਦ ਵੀ ਪੈ ਸਕਦੀ ਹੈ। ਮੌਸਮ ਵਿਭਾਗ ਨੇ ਅੱਗੇ ਹੋਰ ਵੀ ਅਲਰਟ ਜਾਰੀ ਕਰ ਦਿੱਤਾ ਕਿ ਇਕੱਤੀ ਤਰੀਕ ਤੋਂ ਬਾਅਦ ਹੀ ਬਾਰਿਸ਼ ਪੈ ਰਹੀ ਹੈ। ਜੇਕਰ ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਕਈ ਬੱਦਲ ਹੁਣ ਵੀ ਫਟ ਰਿਹਾ ਹੈ ਔਰ ਹਿਮਾਚਲ ਦੇ ਵਿੱਚ ਬਾਰਿਸ਼ ਲਗਾਤਾਰ ਹੋ ਰਹੀ ਹੈ। ਤਾਂ ਮੌਸਮ ਦੀ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ ਹੈ ਔਰ ਦਰਿਆ ਸਤਲੁਜ ਦੀ ਵੀ। ਤਾਂ ਦਰਿਆ ਸਤਲੁਜ ਹੁਣ ਉਫਾਨ ਤੇ ਆਉਣਾ ਸ਼ੁਰੂ ਹੋ ਚੁੱਕਿਆ ਹੈ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਰ ਤੁਹਾਨੂੰ ਇੱਕ ਵਾਰ ਮੈਂ ਦੱਸ ਦੇਵਾਂ, ਜੋ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਮਹਿਤਪੁਰ ਤੋਂ ਜਗਰਾਉਂ ਰੋਡ ਦੀ ਤਸਵੀਰ ਹੈ। ਤਾਂ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦੀ ਇਹ ਤਸਵੀਰ ਹੈ। ਤਕਰੀਬਨ ਪੰਜ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਹੈ। ਤਾਂ ਜਦ ਮੈਂ ਰਿਪੋਰਟ ਮੈਂ ਕਰ ਰਿਹਾ, ਜੋ ਤਸਵੀਰਾਂ ਦਿਖਾ ਰਿਹਾ, ਤਾਂ ਮੇਰਾ ਨਾਮ ਹਰਦੀਪ ਸਿੰਘ, ਪੱਤਰਕਾਰ ਹਰਦੀਪ ਸਿੰਘ ਹੈ। ਤਾਂ ਦਰਿਆ ਸਤਲੁਜ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਕੱਲ੍ਹ ਦੇਰ ਰਾਤ ਤੱਕ ਤਕਰੀਬਨ ਸਾਢੇ ਨੌ ਦਸ ਵਜੇ ਇੱਕ ਰਿਪੋਰਟ ਦਿਖਾਈ ਸੀ ਕਿ ਹੁਣ ਦਰਿਆ ਦੇ ਵਿੱਚ ਪਾਣੀ ਦੀ ਆਮਦ ਕਾਫੀ ਹੋ ਚੁੱਕੀ ਹੈ। ਉਸ ਤੋਂ ਹੁਣ ਉਹ ਤਸਵੀਰ ਸੀ ਥੋੜ੍ਹੀ ਹਨੇਰੇ ਦੇ ਵਿੱਚ ਉਦੋਂ ਸੀ, ਤਾਂ ਹੁਣ ਤਸਵੀਰ ਦੇ ਵਿੱਚ ਇਹ ਸਾਫ਼ ਨਜ਼ਰ ਆ ਰਿਹਾ ਕਿ ਦਰਿਆ ਸਤਲੁਜ ਦਾ ਪਾਣੀ ਕਾਫੀ ਜ਼ਿਆਦਾ ਪਾਣੀ ਔਰ ਪਾਣੀ ਵੱਧ ਚੁੱਕਿਆ ਹੈ। ਦੂਜੇ ਪਾਸੇ ਰਾਤ ਦੇਰ ਰਾਤ ਤੱਕ ਪ੍ਰਸ਼ਾਸਨ ਅਧਿਕਾਰੀ ਵੀ ਇੱਥੇ ਮੌਜੂਦ ਸੀ। ਦੂਜੀ ਗੱਲ ਕਿ ਦਰਿਆ ਸਤਲੁਜ ਦੇ ਇੱਥੇ ਦੇਰ ਰਾਤ ਤੱਕ ਪ੍ਰਸ਼ਾਸਨ ਅਧਿਕਾਰੀ ਵੀ ਮੌਜੂਦ ਸੀ, ਜੋ ਫੋਟੋਆਂ ਖਿੱਚ ਕੇ ਲਗਾਤਾਰ ਆਪਣੇ ਅੱਗੇ ਭੇਜ ਰਹੇ ਸੀ। ਜਦੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ ਆਉਣਾ ਜਾਣਾ ਸ਼ੁਰੂ ਹੋ ਜੇ ਤਾਂ ਫਿਰ ਸਮਝ ਲੈਣਾ ਚਾਹੀਦਾ ਕਿ ਪਾਣੀ ਦਰਿਆ ਸਤਲੁਜ ਵਿੱਚ ਇਸ ਤੋਂ ਵੀ ਜ਼ਿਆਦਾ ਵਧੇਗਾ। ਤਾਂ ਵੱਡੀ ਰਿਪੋਰਟ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ। ਦਰਿਆ ਸਤਲੁਜ ਪੂਰਾ ਉਫਾਨ ਤੇ ਸ਼ੂਕ ਰਿਹਾ, ਪੂਰਾ ਪੂਰੀ ਆਵਾਜ਼ ਆ ਰਹੀ ਹੈ। ਤਾਂ ਇੱਧਰ ਜਿੱਥੇ ਢਾਹ ਲੱਗੀ ਸੀ ਉੱਥੇ ਹੁਣ ਫਿਰ ਦੁਬਾਰਾ ਸ਼ੁਰੂ ਹੋ ਚੁੱਕੀ ਹੈ। ਇਹ ਢਾਹ ਉਦੋਂ ਲੱਗਦੀ ਹੈ ਜਦੋਂ ਪਾਣੀ ਉਤਰਦਾ ਜਾਂ ਫਿਰ ਚੜ੍ਹਦਾ। ਤਾਂ ਹੁਣ ਪਾਣੀ ਚੜ੍ਹ ਰਿਹਾ ਤਾਂ ਹੁਣ ਵੀ ਢਾਹ ਲੱਗੀ ਹੋਈ ਹੈ। ਕਈ ਥਾਵਾਂ 'ਤੇ ਖੋਰੇ ਲੱਗੇ ਹੋਏ ਨੇ। ਇਸ ਵਾਰ ਇੱਕ ਹੋਰ ਮੈਂ ਤੁਹਾਨੂੰ ਗੱਲ ਦੱਸ ਦੇਵਾਂ ਕਿ ਜਿੱਦਾਂ ਤੇਈ ਦੇ ਵਿੱਚ ਪਾਣੀ ਆਇਆ ਸੀ ਤੇ ਢਾਹਾਂ ਵਗੈਰਾ ਲੱਗੀਆਂ ਸੀ, ਲੰਮਾ ਟਾਈਮ ਪਾਣੀ ਚੱਲਿਆ ਸੀ ਤੇ ਪਾਣੀ ਬਹੁਤ ਜ਼ਿਆਦਾ ਸੀ। ਹੁਣ ਦਰਿਆ ਦੇ ਵਿੱਚ ਜਦੋਂ ਥੋੜ੍ਹਾ ਜਿਹਾ ਵੀ ਪਾਣੀ ਆ ਜਾਂਦਾ, ਥੋੜ੍ਹਾ ਬਾਹਰ ਨਿਕਲਣ ਲੱਗਦਾ, ਤਾਂ ਕਾਫੀ ਥਾਵਾਂ ਤੋਂ ਖਤਰਾ ਪੈਦਾ ਹੋ ਜਾਂਦਾ, ਕਿਉਂਕਿ ਹੁਣ ਕਈ ਥਾਵਾਂ 'ਤੇ ਅੱਗੋਂ ਡਾਫ ਲੱਗ ਜਾਂਦੀ ਹੈ। ਜੋ ਰੇਤ ਵਿਭਾਗ ਨੇ ਵੱਡੇ ਵੱਡੇ ਟੋਏ ਮਾਰੇ ਸੀ, ਸਾਈਡ 'ਤੇ ਮਿੱਟੀ ਇਕੱਠੀ ਕਰ ਦਿੱਤੀ ਸੀ, ਵੱਡੇ ਵੱਡੇ ਬੰਨ੍ਹ ਲਗਾ ਦਿੱਤੇ ਸੀ। ਉਹ ਵੀ ਇੱਕ ਵੱਡਾ ਕਾਰਨ ਹੈ ਕਿ ਜਦੋਂ ਦਰਿਆ ਦੇ ਵਿੱਚ ਪਾਣੀ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ। ਤੇ ਇੱਕ ਹੋਰ ਅਪਡੇਟ ਦੇ ਦਈਏ, ਪਪੂਲਰ ਫੜਨ ਵਾਲਿਆਂ ਵਾਸਤੇ ਵੱਡੀ ਅਪਡੇਟ ਹੈ। ਬਹੁਤ ਸਾਰੇ ਇੱਥੋਂ ਬਾਲਣ ਇਕੱਠਾ ਕਰਨ ਆ ਜਾਂਦੇ ਆ। ਤਾਂ ਜਿਸ ਜਗ੍ਹਾ 'ਤੇ ਮੈਂ ਖੜ੍ਹਾ, ਤਕਰੀਬਨ ਪੰਜ ਦਿਨ ਪਹਿਲਾਂ ਇੱਕ ਵੱਡਾ ਹਾਦਸਾ ਵਾਪਰਿਆ। ਇੱਥੇ ਪਪੂਲਰ ਫੜਨ ਕੁਛ ਨੌਜਵਾਨ ਆਏ ਸੀ, ਉਮਰ ਤਕਰੀਬਨ ਉਸ ਦੀ ਅਠਾਈ ਕੁ ਸਾਲ ਸੀ। ਤਾਂ ਉਹ ਦਰਿਆ ਦੇ ਵਿੱਚ ਡੁੱਬ ਕੇ ਉਸ ਦੀ ਡੈਥ ਹੋ ਗਈ। ਤਾਂ ਮਾਪਿਆਂ ਦੇ ਦੋ ਪੁੱਤ ਸੀ ਤੇ ਇੱਕ ਪੁੱਤ ਨੇ ਜਾਨ ਗਵਾ ਲਈ ਬਾਲਣ ਫੜਦਿਆਂ ਫੜਦਿਆਂ। ਤਾਂ ਇਹੋ ਜਿਹਾ ਕੰਮ ਮੇਰੇ ਵੀਰੋ ਤੁਸੀਂ ਨਾ ਕਰੋ, ਕਿਉਂਕਿ ਪ੍ਰਸ਼ਾਸਨ ਨੇ ਅਲਰਟ ਕੀਤਾ ਹੈ ਕਿ ਦਰਿਆਵਾਂ ਤੋਂ ਦੂਰ ਰਹੋ, ਕਿਸੇ ਟਾਈਮ ਵੱਡੀ ਛੱਲ ਆ ਸਕਦੀ ਹੈ। ਤਾਂ ਇਹ ਕੰਮ ਵੀ ਤੁਸੀਂ ਨਾ ਕਰੋ। ਬਾਲਣ ਦੇ ਨਾਲੋਂ ਜਾਨ ਕੀਮਤੀ ਹੈ, ਬਾਲਣ ਤਾਂ ਮੁੱਲ ਵੀ ਲੈ ਲਾਂਗੇ, ਪਰ ਇਹ ਗੱਲ ਨਾ ਹੋਵੇ ਕਿਤੇ ਉਹੀ ਬਾਲਣ ਆਪਣੇ ਸਿਵੇ ਦੀ ਰਾਖ ਦਾ ਅੰਤਿਮ ਸੰਸਕਾਰ ਵੇਲੇ ਕੰਮ ਆਵੇ। ਤਾਂ ਇਹ ਗੱਲ ਨਹੀਂ ਹੋਣੀ ਚਾਹੀਦੀ। ਹਦਾਇਤਾਂ ਦੀ ਪਾਲਣਾ ਕਰੋ। ਪ੍ਰਸ਼ਾਸਨ ਨੇ ਹਦਾਇਤਾਂ ਲਗਾਤਾਰ ਜਾਰੀ ਕੀਤੀਆਂ ਕਿ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ। ਤਾਂ ਵੱਡੀ ਅਪਡੇਟ ਇਸ ਟਾਈਮ ਦੀ ਤੁਹਾਡੇ ਸਾਹਮਣੇ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵੱਧ ਚੁੱਕਿਆ ਹੈ ਔਰ ਲਗਾਤਾਰ ਹੁਣ ਵਧਣਾ ਸ਼ੁਰੂ ਹੋ ਚੁੱਕਿਆ ਹੈ। ਦਰਿਆ ਸਤਲੁਜ ਦੇ ਵਿੱਚ ਦੇਰ ਰਾਤ ਕੱਲ੍ਹ ਦੀ ਆਮਦ ਹੋਣੀ ਸ਼ੁਰੂ, ਥੋੜ੍ਹੇ ਥੋੜ੍ਹੇ ਪਾਣੀ ਦੀ ਮਿਕਦਾਰ ਦੀ ਆਮਦ ਹੋਣੀ ਸ਼ੁਰੂ ਹੋ ਚੁੱਕੀ ਸੀ। ਅਜੇ ਵੀ ਪਾਣੀ ਦਰਿਆ ਦੇ ਵਿੱਚ ਆ ਰਿਹਾ। ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਸਾਰਾ ਪਾਣੀ ਉਹ ਨਿਕਾਲ ਆ ਗਿਆ। ਜੋ ਫਲੱਡ ਗੇਟ ਖੋਲ੍ਹੇ ਹੋਏ ਹੈ, ਇਹ ਪਾਣੀ ਥੋੜ੍ਹਾ ਲੰਮਾ ਟਾਈਮ ਚੱਲ ਸਕਦਾ ਹੈ। ਤਾਂ ਇੱਕ ਹੋਰ ਅਪਡੇਟ ਦੇ ਦਈਏ, ਜੋ ਬਿਆਸ ਦਰਿਆ ਹੈ ਉਸ ਦੇ ਵਿੱਚ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਚੁੱਕਿਆ ਹੈ। ਟੋਟਲ ਪਾਣੀ ਦੋ ਲੱਖ ਪਚਵੰਜਾ ਹਜ਼ਾਰ ਹੋ ਚੁੱਕਿਆ ਹੈ। ਹਰੀਕੇ ਹੈੱਡ ਤੋਂ ਅੱਗੇ ਰਿਲੀਜ਼ ਕੀਤਾ ਜਾਣਾ, ਜੋ ਕਿ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਏਰੀਆ, ਜਲਾਲਾਬਾਦ ਹੈ, ਉੱਥੇ ਪਾਣੀ ਜਾਵੇਗਾ। ਉੱਥੇ ਪਹਿਲਾਂ ਹੀ ਪਾਣੀ ਕਾਫੀ ਜ਼ਿਆਦਾ ਮਿਕਦਾਰ ਦੇ ਵਿੱਚ ਹੈ, ਉੱਥੇ ਪਾਣੀ ਪਹਿਲਾਂ ਹੀ ਕਾਫੀ ਜ਼ਿਆਦਾ ਹੈ। ਤਾਂ ਉਹਨਾਂ ਏਰੀਆ ਦੇ ਵਿੱਚ ਹੜ੍ਹ ਦੀ ਸਥਿਤੀ ਕਹਿ ਸਕਦੇ ਹਾਂ ਕਿ ਬੁਰੇ ਹਾਲ ਨੇ ਉੱਥੇ। ਉੱਥੇ ਤਸਵੀਰ ਹੋਰ ਖਤਰਨਾਕ ਹੈ। ਦੇਰ ਰਾਤ ਤੱਕ ਜੋ ਫਾਜ਼ਿਲਕਾ ਦੇ ਏਰੀਏ ਸੀ, ਗੁੱਦੜ ਵਾਲੀ ਪੈਣੀ ਜਾਂ ਘੁਰਕਾ, ਉੱਥੋਂ ਦੇ ਫੋਨ ਵੀ ਆਏ ਸੀ ਕਿ ਪਾਣੀ ਕਿੰਨਾ ਆ ਰਿਹਾ। ਉੱਥੇ ਤਕਰੀਬਨ ਦੋ ਤੋਂ ਤਿੰਨ ਤਿੰਨ ਫੁੱਟ ਘਰਾਂ ਦੇ ਵਿੱਚ ਪਾਣੀ ਪੈ ਚੁੱਕਿਆ ਔਰ ਜਿੰਨੇ ਵੀ ਝੋਨੇ ਦੀ ਫਸਲ ਸੀ ਉੱਥੇ ਖਰਾਬ ਹੋ ਚੁੱਕੀ ਹੈ। ਤਾਂ ਉੱਥੇ ਪਾਣੀ ਦੀ ਆਮਦ ਹੋਰ ਵੀ ਵੱਧ ਸਕਦੀ ਹੈ, ਪਾਣੀ ਉਸ ਜਗ੍ਹਾ 'ਤੇ ਹੋਰ ਵੀ ਆ ਸਕਦਾ। ਤੇ ਇਸ ਵੇਲੇ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ, ਹੁਣ ਦਰਿਆ ਸਤਲੁਜ ਉਫਾਨ 'ਤੇ ਜ਼ਿਆਦਾ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਰਿਆ ਸਤਲੁਜ ਪੂਰਾ ਸ਼ੋਕ ਰਿਹਾ ਸ਼ੂਕ ਰਿਹਾ। ਤੇ ਅਸੀਂ ਲਗਾਤਾਰ ਅਪਡੇਟ ਦਿੰਦੇ ਰਹਿੰਦੇ ਹਾਂ। ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਚੈਨਲ ਫੋਲੋ ਕਰ ਰਹੇ ਹੋ ਕਰ ਲਿਓ, ਔਰ YouTube 'ਤੇ ਵੀ ਲਾਈਵ ਲਾਈਵ ਚੱਲ ਰਿਹਾ ਹੈ, ਤਾਂ ਉੱਥੇ ਵੀ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਫੋਲੋ ਕਰ ਸਕਦੇ ਨਹੀਂ ਕਰਨਾ, ਕਿਉਂਕਿ ਅਸੀਂ ਦਰਿਆ ਸਤਲੁਜ ਦੇ ਨਾਲ ਜੁੜੀ ਹਰ ਇੱਕ ਅਪਡੇਟ ਦਿੰਦੇ ਹਾਂ। ਤਾਂ ਹੋਰ ਵੀ ਬਹੁਤ ਸਾਰੇ ਅਸੀਂ ਪ੍ਰਸ਼ਾਸਨ ਦੇ ਨਾਲ ਜੁੜੀ ਹੋਈ ਅਪਡੇਟ ਲਗਾਤਾਰ ਜੇ ਦਿੰਦੇ ਰਹਿੰਦੇ ਹਾਂ। ਤਾਂ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੂਜੀ ਅਗਲੀ ਅਪਡੇਟ ਜੋ ਹੋਏਗੀ, ਤਕਰੀਬਨ ਅਸੀਂ ਗਿਆਰਾਂ ਕੁ ਵਜੇ ਅਪਡੇਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਵਾਂਗੇ। ਉਸ ਦੇ ਵਿੱਚ ਤਸਵੀਰ ਹੋਰ ਵੀ ਜ਼ਿਆਦਾ ਕਲੀਅਰ ਹੋ ਜਾਊਗੀ ਕਿ ਕਿੰਨਾ ਪਾਣੀ ਵਧਿਆ, ਕਿੰਨਾ ਫੁੱਟ ਹੈ। ਉਸ ਦੇ ਵਿੱਚ ਇਹ ਵੀ ਦੱਸਾਂਗੇ ਕਿ ਲੋਹੀਆਂ ਏਰੀਆ ਨੂੰ ਕਿੰਨਾ ਖਤਰਾ ਹੈ, ਮੰਡਾਲੇ ਦੀ ਛੰਨਾ ਜਾਂ ਅੱਗੇ ਧੱਕਾ ਬਸਤੀ, ਉੱਥੇ ਪਾਣੀ ਕਿੰਨਾ ਵੱਧ ਸਕਦਾ, ਬੰਨਾਂ ਦੇ ਨਾਲ ਪਾਣੀ ਕਿੰਨਾ ਲੱਗ ਸਕਦਾ, ਪਾਣੀ ਕਿੰਨਾ ਬਾਹਰ ਨਿਕਲਿਆ, ਉਹ ਵੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ।
ਤਾਂ ਦਰਿਆ ਸਤਲੁਜ ਦੀਆਂ ਤੁਸੀਂ ਸਾਫ਼ ਤਸਵੀਰਾਂ ਦੇਖ ਸਕਦੇ ਹੋ। ਇੱਕ ਵਾਰ ਮੈਂ ਲੋਕੇਸ਼ਨ ਹੋਰ ਦੱਸ ਦੇਵਾਂ ਕਿ ਅਸੀਂ ਮਹਿਤਪੁਰ ਤੋਂ ਜਗਰਾਉਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਹਿ ਸਕਦੇ ਹਾਂ ਕਿ ਮਹਿਤਪੁਰ ਤੋਂ ਸਿੱਧਵਾਂ ਬੇਟ ਉਸ ਮਾਰਗ ਦੇ ਉੱਪਰ ਖੜ੍ਹੇ ਹਾਂ, ਜਿੱਥੇ ਕਿ ਦਰਿਆ ਸਤਲੁਜ ਦੀ ਪੁਲ ਹੈ। ਅਸੀਂ ਉਸ ਦੇ ਉੱਪਰ ਖੜ੍ਹੇ ਹਾਂ ਤੇ ਦਰਿਆ ਦੇ ਵਿੱਚ ਪਾਣੀ ਦੀ ਆਮਦ ਆਉਣੀ ਸ਼ੁਰੂ ਹੋ ਚੁੱਕੀ ਹੈ ਤੇ ਚਾਰੇ ਪਾਸੋਂ ਜੋ ਟਿੱਬੀਆਂ ਨਗੀਆਂ ਸੀ, ਉਹ ਸਾਰੀਆਂ ਢੱਕੀਆਂ ਜਾ ਚੁੱਕੀਆਂ। ਤਾਂ ਅਗਲੇ ਜੋ ਲੋਕ ਨੇ ਉਹ ਅਲਰਟ ਹੋ ਜਾਣ, ਉਹ ਸਮਝ ਲੈਣ ਕਿ ਪਾਣੀ ਦਰਿਆ ਸਤਲੁਜ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਆਵੇਗਾ, ਕਿਉਂਕਿ ਪ੍ਰਸ਼ਾਸਨ ਦੇ ਅਧਿਕਾਰੀ ਸੀ ਉਹ ਦੇਰ ਰਾਤ ਤੱਕ ਇੱਥੇ ਮੌਜੂਦ ਸੀ। ਲਗਾਤਾਰ ਫੋਟੋਆਂ, ਵੀਡੀਓਸ ਬਣਾ ਕੇ ਉਹ ਆਪਣੇ ਅਧਿਕਾਰੀਆਂ ਤੱਕ ਪਹੁੰਚਾ ਰਹੇ ਸੀ ਔਰ ਅਸੀਂ ਤੁਹਾਡੇ ਤੱਕ ਅਪਡੇਟ ਪਹੁੰਚਾ ਰਹੇ ਸੀ ਕਿ ਅਲਰਟ, ਸਾਵਧਾਨ ਹੋ ਜਾਓ, ਦਰਿਆ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਚੁੱਕਿਆ। ਤਾਂ ਦੋ ਵਜੇ ਤੋਂ ਬਾਅਦ ਪਾਣੀ, ਰਾਤ ਦੋ ਵਜੇ ਤੋਂ ਬਾਅਦ ਪਾਣੀ ਦੀ ਮਿਕਦਾਰ ਜ਼ਿਆਦਾ ਵਧੀ ਔਰ ਲਗਾਤਾਰ ਪਾਣੀ ਆ ਰਿਹਾ ਹੈ, ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਅਗਲੀ ਅਪਡੇਟ ਤਕਰੀਬਨ ਦੋ ਵਜੇ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਇਜਾਜ਼ਤ ਦੇ ਦਿਓ, ਇਜਾਜ਼ਤ ਦਿਓ। ਸਾਰਿਆਂ ਦਾ ਜਿੰਨੇ ਵੀ ਨਾਲ ਜੁੜਿਆ, ਬਹੁਤ ਬਹੁਤ ਧੰਨਵਾਦ।